ਇੱਕ ਤਾਂ ਜਮਾਂ ਸਸਤੀ ਗੱਡੀ ਤੇ ਇੱਕ ਜਮਾਂ ਸਸਤਾ ਮੋਟਰਸਾਈਕਲ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ। ਜੇ ਕਿਸੇ ਕੋਲੇ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ ਕੁਝ ਵੀ ਹੈ ਜੀ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਵੀਡੀਓ ਇੱਕ ਪੂਰੀ ਵਧੀਆ ਤੇ ਪੂਰੀ ਜਾਣਕਾਰੀ ਤੇ 10-12 ਫੋਟੋਆਂ ਆਹ ਕੁਛ ਆਪਣੇ ਨੰਬਰ ਤੇ ਭੇਜੋ, ਫ੍ਰੀ 'ਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਪਹਿਲੀ ਗੱਡੀ ਆਪਾਂ 14 ਮਾਡਲ ਸਵਿਫਟ VDI ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਦੇਖੋ ਟਾਇਰਾਂ ਦੇ ਵਿੱਚ ਜਿਹੜੇ ਅਲਾਈ ਲੱਗੇ ਹੋਏ ਨੇ, ਪਹਿਲਾਂ ਤਾਂ ਉਹ ਦੇਖੋ ਜੀ, ਮਾਲਕ ਨੇ ਬਹੁਤ ਟੌਪ ਦੇ ਅਲਾਈ ਲਗਵਾਏ ਹੋਏ ਨੇ। ਗੱਡੀ ਦੀ ਬਾਡੀ ਲਾਈਨ ਬਹੁਤ ਫਿਕਸ ਰੱਖੀ ਹੋਈ ਹੈ ਜੀ, ਬਹੁਤ ਵਧੀਆ ਜੀ, ਕੋਈ ਡੈਮੇਜ ਨਹੀਂ, ਕੋਈ ਸਕ੍ਰੈਚ ਨਹੀਂ, ਕੋਈ ਕਿਸੇ ਪਾਸੋਂ ਗਲੀ ਸੜੀ ਨਹੀਂ, ਕੋਈ ਗਲਾਵਟ ਨਹੀਂ, ਵਧੀਆ ਮਾਲਕ ਨੇ ਗੱਡੀ ਰੱਖੀ ਹੋਈ ਹੈ। ਬੰਪਰ ਟੂ ਬੰਪਰ ਗੱਡੀ ਦੀ ਕੰਡੀਸ਼ਨ A to Z ਜਮਾਂ ਨਵੀਂ ਵਰਗੀ ਆ ਤੇ ਗੱਡੀ ਕੁੱਲ 92,000 ਤੇ 700 ਕਿਲੋਮੀਟਰ ਚੱਲੀ ਹੋਈ ਆ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਮਾਲਕ ਨੇ ਫਿਰੋਜ਼ਪੁਰ ਲੋਕੇਸ਼ਨ ਦੱਸੀ ਹੈ। ਮਾਲਕ ਨੇ ਕਿਹਾ ਫਿਰੋਜ਼ਪੁਰ ਘਰੇ ਗੱਡੀ ਖੜੀ ਹੈ, ਘਰ ਦੀ ਗੱਡੀ ਆ, ਪਰਸਨਲ ਰੱਖੀ ਹੋਈ ਆ, ਪਰਸਨਲ ਚਲਾਈ ਹੋਈ ਆ। ਮਾਲਕ ਨੇ ਕਿਹਾ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਘਰੇ ਖੜੀ ਹੈ। ਮਾਲਕ ਨੇ ਕਿਹਾ ਆਜੋ ਘਰੇ, ਜਿਹਨੂੰ ਵੀ ਪਸੰਦ ਆਉਂਦੀ ਹੈ, ਕੋਈ ਟਰਾਈ ਲੈ ਕੇ ਦੇਖਣਾ ਚਾਹੁੰਦਾ। ਤੇ ਮਾਲਕ ਨੇ ਕਿਹਾ ਇੱਕ ਵਾਰੀ ਡਿਮਾਂਡ 330 ਹੈ, ਇਹ ਰੇਟ ਫਿਕਸ ਨਹੀਂ ਹੈਗਾ, ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਨੇ ਕਿਹਾ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਘਰੇ ਆ ਕੇ ਦੇਖ ਲਿਓ, ਇੰਜਣ ਗੇਅਰ ਦੇਖ ਲਿਓ, ਬਾਡੀ ਲਾਈਨ ਦੇਖ ਲਓ, ਅੰਦਰ ਬਾਹਰੋਂ ਉੱਪਰ ਨੀਚੇ ਤੋਂ ਸਾਰਾ ਕੁਝ ਦੇਖ ਕੇ ਪੂਰੀ ਚੈੱਕ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਸੇਲ ਅਸੀਂ ਕਰਾਂਗੇ ਜੀ ਗੱਡੀ ਵੱਲੋਂ ਜੀ। ਤੇ ਮਾਲਕ ਦਾ ਨੰਬਰ 94783 ਤੇ 88876, ਮਾਲਕ ਦਾ ਮੋਬਾਈਲ ਇਹ ਨੰਬਰ ਹੈਗਾ। ਤੇ ਸੈਕਿੰਡ ਗੱਡੀ ਆਪਾਂ ਇੰਡੀਗੋ ਲੈ ਕੇ ਪਹੁੰਚੇ ਹਾਂ ਇੱਕ, ਮਾਲਕ ਨੇ ਸੇਲ ਕਰਨੀ ਹੈ ਗੱਡੀ, 170 ਡਿਮਾਂਡ ਮਾਲਕ ਨੇ ਦੱਸੀ ਹੈਗੀ। ਪੰਜਾਬ ਨੰਬਰ ਹੈ ਗੱਡੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਬਾਡੀ ਲਾਈਨ ਠੀਕ ਹੈ ਜੀ, ਮਾੜੀ ਮੋਟੀ ਟੱਚਿੰਗ ਹੋਣ ਵਾਲੀ ਹੈ, ਜ਼ਿਆਦਾ ਨਹੀਂ। ਬੰਪਰ ਬੂੰਪਰ ਵੀ ਵਧੀਆ ਪਏ ਨੇ, ਬਾਕੀ ਟਾਇਰਾਂ 'ਚ ਅਲਾਈ ਵਧੀਆ ਲੱਗੇ ਨੇ ਤੇ ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੈ, ਅੰਦਰੋਂ ਵੀ ਠੀਕ ਹੈ, ਅੰਦਰੋਂ ਸਾਫ਼ ਪਈ ਹੈ, ਕੋਈ ਡੈਮੇਜ ਨਹੀਂ, ਨਾ ਕੋਈ ਅੰਦਰੋਂ ਨਾ ਕੋਈ ਬਾਹਰੋਂ। ਤੇ ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਹੈ ਤਾਂ ਮਾਲਕ ਨੇ ਕਿਹਾ ਘਰੇ ਆ ਜਾਓ, ਜੀਰੇ ਮਾਲਕ ਦੇ ਘਰੇ ਗੱਡੀ ਮਿਲ ਜੂਗੀ, ਜੀਰੇ ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੂੰ ਪਸੰਦ ਆਈ ਹੈ, ਕਿਸੇ ਨੇ ਤੋਰ ਕੇ ਦੇਖਣੀ, ਸਟਾਰਟ ਕਰਕੇ ਦੇਖਣੀ, ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਆ ਕੇ ਬੈਟਰੀ ਮੂਟਰੀ ਵਧੀਆ, ਇੰਜਣ ਗੇਅਰ ਪੂਰਾ ਵਧੀਆ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਸੀਟ ਕਵਰ ਆ, ਜਿੰਨੇ ਫੰਕਸ਼ਨ ਹੁੰਦੇ ਆ ਸਾਰਾ ਕੁਝ ਵਧੀਆ ਆਪਾਂ ਨੂੰ ਮਿਲ ਜੂਗਾ। ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ ਤੇ ਮਾਲਕ ਨੇ ਕਿਹਾ ਵੀ ਪੈਸਿਆਂ ਦੀ ਲੋੜ ਕਰਕੇ ਗੱਡੀ ਵੇਚਣੀ ਪੈ ਰਹੀ ਹੈਗੀ।
ਤੇ ਕਾਰਨ ਬਸ ਇਹੀ ਹੈ, ਹੋਰ ਕੋਈ ਕਾਰਨ ਨਹੀਂ ਹੈਗਾ। ਮਾਲਕ ਦਾ ਨੰਬਰ 6288858683, ਗੱਲ ਕਰ ਲਿਓ ਆਪੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਚੱਲਦੀ ਚੱਲਦੀ ਵੀਡੀਓ 'ਚ ਹੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਚੱਲਦੀ ਚੱਲਦੀ ਵੀਡੀਓ 'ਚੋਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਹੁਣ ਆਪਾਂ ਇੱਕ ਹੋਂਡਾ ਦੀ ਅਮੇਜ਼ ਗੱਡੀ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਹਾਡੇ ਸਾਹਮਣੇ ਹੈ ਜੀ, ਸਾਰੀ ਗੱਡੀ ਪਾਵਰ ਹੈ। ਮਾਲਕ ਦਾ ਜਿਹੜਾ ਏਰੀਆ ਗਾ ਉਹ ਹੈ ਜੀ ਅੰਮ੍ਰਿਤਸਰ ਤੇ ਘਰੇ ਗੱਡੀ ਖੜੀ ਹੈ ਅੰਮ੍ਰਿਤਸਰ। ਗੱਡੀ ਸਾਰੀ ਪਾਵਰ ਹੈ, 13 ਮਾਡਲ ਹੈ, ਡੀਜ਼ਲ ਵੇਰੀਐਂਟ ਹੈ, 88,000 ਕੁੱਲ ਚੱਲੀ ਹੋਈ ਹੈ ਗੱਡੀ। ਜੇ ਆਪਾਂ ਅੰਦਰੋਂ ਦੇਖੀਏ ਤਾਂ ਟੌਪ ਦੀ ਗੱਡੀ ਆਪਾਂ ਨੂੰ ਮਿਲੂਗੀ, ਕੋਈ ਕਮੀ ਪੇਸ਼ੀ ਕਿਸੇ ਪਾਸੋਂ ਆਪਾਂ ਨੂੰ ਨਹੀਂ ਮਿਲਣੀ। ਵਧੀਆ ਸੀਟ ਕਵਰ ਚੜ੍ਹੇ ਚੜ੍ਹਾਏ ਆਪਾਂ ਨੂੰ ਮਿਲ ਜਾਣਗੇ, ਸਕਰੀਨ ਅੰਦਰ ਲੱਗੀ ਹੋਈ ਹੈ, ਮੈਟਿੰਗ ਵਧੀਆ ਹੋਈ ਹੈ, ਮੈਟ ਵਧੀਆ ਰੱਖੇ ਹੋਏ ਨੇ। ਬਾਕੀ ਚਾਰੇ ਪਾਸੇ ਤੁਸੀਂ ਦੇਖ ਰਹੇ ਹੋ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਗੱਡੀ ਦੇਖਣਾ ਚਾਹੁੰਦਾ ਜਾ ਕੇ, ਤਾਂ ਅੰਮ੍ਰਿਤਸਰ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣੀ ਹੈ ਤੋਰ ਕੇ ਦੇਖ ਲਿਓ, ਇੰਜਣ ਗੇਅਰ ਦੇਖਣਾ ਇੰਜਣ ਗੇਅਰ ਦੇਖ ਲਿਓ। ਸਾਰਾ ਕੁਝ ਦੇਖ ਕੇ ਪੂਰੀ ਆਪਦੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ। ਤੇ ਮਾਲਕ ਨੇ ਕਿਹਾ ਜਦੋਂ ਪੂਰੀ ਤਸੱਲੀ ਕਰ ਲੂਗਾ ਜਿਹਨੇ ਖਰੀਦਣੀ ਹੋਊਗੀ ਤੇ ਫਿਰ ਟਲ ਜੂਗੀ, ਪਸੰਦ ਆ ਜੂਗੀ ਉਹਨੂੰ, ਤੇ ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਲਾਂਗੇ, ਰੇਟ ਕਰ ਦਾਂਗੇ, ਡਿਸਕਾਊਂਟ ਕਰ ਦਾਂਗੇ, 275 ਤੋਂ ਘਾਟਾ ਵਾਧਾ ਹੋ ਜਾਊਗਾ ਤੇ ਸੇਲ ਅਸੀਂ ਗੱਡੀ ਕਰ ਦਾਂਗੇ, ਮਾਲਕ ਨੇ ਕਿਹਾ ਹੈਗਾ। ਨੰਬਰ 9115875403 ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਇਹ ਗੱਡੀ ਹੈਗੀ। ਹੁਣ ਆਪਾਂ ਇੱਕ ਵਰਨਾ ਗੱਡੀ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਕਾਫੀ ਡਿਮਾਂਡ ਆ ਰਹੀ ਸੀਗੀ, ਹੁੰਡਾਈ ਦੀ ਵਰਨਾ ਆਪਾਂ ਲੈ ਕੇ ਪਹੁੰਚੇ ਹਾਂ। 11 ਮਾਡਲ ਗੱਡੀ ਹੈ ਜੀ, 2011 ਮਾਡਲ ਹੈ ਤੇ ਗੱਡੀ ਫਾਸਟ ਓਨਰ ਹੈ, ਇੱਕ ਹੱਥ ਗੱਡੀ ਚੱਲੀ ਹੋਈ ਹੈ, ਤਰਨ ਤਾਰਨ ਮਾਲਕ ਦਾ ਏਰੀਆ ਤੇ ਮਾਲਕ ਨੇ ਦੱਸਿਆ ਵੀ ਸਾਰੀ ਗੱਡੀ ਓਰੀਜਨਲ ਹੈ ਤੇ ਇਕੱਲੇ ਬੰਪਰ ਪੈਂਟ ਜ਼ਰੂਰ ਹੋਏ ਨੇ, ਬਾਕੀ ਕੋਈ ਪਾਰਟਸ ਕੋਈ ਚੀਜ਼ ਇਹਦੀ ਮਤਲਬ ਕਿ ਰੀਪੇਂਟ ਨਹੀਂ ਹੋਈ, ਬਾਅਦ ਚ ਪੈਂਟ ਨਹੀਂ ਹੋਈ। ਰੇਟ ਮਾਲਕ ਨੇ 285 ਦੱਸਿਆਗਾ ਤੇ ਬਾਕੀ ਤੁਸੀਂ ਮਾਲਕ ਨੂੰ ਪੁੱਛ ਲਿਓ। ਮਾਲਕ ਨੇ ਵੈਸੇ ਤਾਂ ਫਿਕਸ ਵਾਂਗੂ ਕਿਹਾਗਾ ਵੀ ਘਾਟਾ ਵਾਧਾ ਹੋਣਾ ਨਹੀਂ, ਬਾਕੀ ਤੁਸੀਂ ਆਪੇ ਗੱਲ ਕਰ ਲਿਓ। ਡੀਜ਼ਲ ਤੇ ਗੱਡੀ ਹੈ, ਬਹੁਤ ਸੰਭਾਈ ਦੇ ਵਿੱਚ ਮਾਲਕ ਨੇ ਗੱਡੀ ਰੱਖੀ ਹੋਈ ਹੈ ਤੇ ਅੰਦਰੋਂ ਵੀ ਪੂਰੀ ਸਾਫ਼ ਪਈ ਹੈ, ਬਹੁਤ ਵਧੀਆ, ਬਾਹਰੋਂ ਵੀ ਪੂਰੀ ਵਧੀਆ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਕਿਸੇ ਨੂੰ ਵੀ ਗੱਡੀ ਜੇ ਪਸੰਦ ਆਉਂਦੀ ਹੈ ਤਾਂ ਮਾਲਕ ਨੇ ਕਿਹਾ ਘਰੇ ਆ ਜਾਓ ਤੇ ਘਰੇ ਆ ਕੇ ਦੇਖ ਲਿਓ, ਤੋਰ ਕੇ ਦੇਖ ਲਿਓ, ਸਟਾਰਟ ਕਰਕੇ ਪੂਰੀ ਆਪਦੀ ਤਸੱਲੀ ਕਰਕੇ ਤੇ ਉਹ ਤੋਂ ਬਾਅਦ ਗੱਡੀ ਲੈ ਕੇ ਜਾ ਸਕਦੇ ਹੋ। ਜਿਹਨੂੰ ਵੀ ਪਸੰਦ ਆਉਂਦੀ ਹੈ ਰੇਟ ਕਰ ਲਾਂਗੇ। ਗੱਡੀ ਖੜੀ ਹੈ ਤਰਨ ਤਾਰਨ ਮਾਲਕ ਦੇ ਘਰੇ, ਟਾਇਰਾਂ 'ਚ ਅਲਾਈ ਵਧੀਆ ਸੋਹਣੇ ਟਾਇਰ ਨੇ ਤੇ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ 95179 ਤੇ 17485। ਜਿਹੜੀ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਆਪੇ ਕਰ ਲਿਓ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਤੇ ਵੀਡੀਓ ਤੁਸੀਂ ਦੇਖ ਰਹੇ ਹੋ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ। ਜਿੰਨੀਆਂ ਕੁ ਮਸ਼ੀਨਰੀਆਂ ਤੁਸੀਂ ਦੇਖੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜੀ, ਕਮੈਂਟ ਕਰਕੇ ਲਾਜ਼ਮੀ ਦੱਸਿਓ, ਕਮੈਂਟ ਕਰਨਾ ਨਾ ਭੁੱਲਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਚਾਹੇ ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ ਜੀ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਤੇ ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ। ਭੇਜ ਦਿਓ ਆਪਣੇ ਕੋਲੇ, ਛੇਤੀ ਐਡ ਤੁਹਾਡੀ ਲਗਾ ਦਿੱਤੀ ਜਾਵੇਗੀ। ਤੇ ਆਪਣੇ ਕੋਲੇ ਜਿਹੜੀ ਵੀਡੀਓ ਬਣਾ ਕੇ ਭੇਜ ਦਿਓ ਉਹ ਵਧੀਆ ਬਣਾ ਕੇ ਭੇਜਿਆ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਇਸੇ ਤਰ੍ਹਾਂ ਦੀ ਡੇਲੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲੂਗਾ, ਜਿਹੜਾ ਥੱਲੇ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ, ਠੀਕ ਹੈ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ। ਤੇ ਇੱਕ ਆਪਾਂ ਮੋਟਰਸਾਈਕਲ ਜਿਹੜਾ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਿਰਫ 17,000 ਰੁਪਏ ਡਿਮਾਂਡ ਇਹਨਾਂ ਨੇ ਦੱਸੀ ਆ, ਪੰਜਾਬ ਨੰਬਰ ਹੈ, ਹੋਂਡਾ ਦਾ ਮੋਟਰਸਾਈਕਲ ਹੈ ਜੀ। ਟਾਇਰ ਟੱਪਾ ਠੀਕ ਹੈ, ਇੰਜਨ ਉਂਜਣ ਪੂਰਾ ਵਧੀਆ ਹੈਗਾ। ਤੇ ਬੁਲਾਥ ਮਾਲਕ ਦਾ ਏਰੀਆ, ਬੁਲਾਥ ਏਰੀਆ 'ਚ ਘਰੇ ਮਾਲਕ ਦੇ ਖੜਾ ਹੈਗਾ। 17,000 ਰੁਪਏ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। 11 ਮਾਡਲ ਹੈ, ਨੰਬਰ 9501330278, ਇਹ ਮਾਲਕ ਦਾ ਨੰਬਰ ਹੈ, ਗੱਲ ਤੁਸੀਂ ਆਪੇ ਕਰ ਲਿਓ। ਇੱਕ ਆਪਾਂ santro ਗੱਡੀ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਡਿਮਾਂਡ ਆ ਸਿਰਫ 55,000 ਰੁਪਇਆ। ਸੌਰੀ, ਡਿਮਾਂਡ ਨਹੀਂ ਹੈਗੀ, ਫਿਕਸ ਰੇਟ ਇਹਨਾਂ ਨੇ ਦੱਸਿਆ, ਘਾਟਾ ਵਾਧਾ ਹੋਣਾ ਨਹੀਂ। ਤੇ ਗੱਡੀ ਦੀ ਫੁੱਲ ਗਰੰਟੀ ਹੈ ਜੀ, ਇੰਜਨ ਗੇਅਰ ਤੋਂ ਲੈ ਕੇ ਅੰਦਰ ਬਾਹਰੋਂ। ਏਰੀਆ ਗੁਰਦਾਸਪੁਰ ਹੈ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ ਤਾਂ ਜਾ ਕੇ ਦੇਖ ਲਿਓ ਜੀ। ਸੋਹਣੀ ਗੱਡੀ ਹੈ, ਬਾਕੀ ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਪੰਜਾਬ ਨੰਬਰ ਗੱਡੀ ਆ, ਰੰਗ ਸੋਹਣਾ ਹੈਗਾ, ਗੱਡੀ ਸੋਹਣੀ ਹੈ, ਘਰੇ ਖੜੀ ਹੈ, ਘਰ ਦੀ ਗੱਡੀ ਹੈ। ਬਾਕੀ ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇ ਹੀ ਦਿੱਤਾ, ਤੁਹਾਨੂੰ ਸਾਰਿਆਂ ਨੂੰ ਮਿਲ ਗਿਆ ਹੋਊਗਾ ਸੀ। ਨੰਬਰ 6239826170। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ, ਗੱਲ ਕਰਕੇ ਤੇ ਇਹ ਗੱਡੀ ਤੁਸੀਂ ਖਰੀਦ ਸਕਦੇ ਹੋ ਜੀ। ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਜਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਰੋ ਕਮੈਂਟ। ਤੇ ਮਿਲਦੇ ਹਾਂ ਜਲਦੀ ਜੀ ਆਪਾਂ ਨਵੀਂ ਵੀਡੀਓ ਨਵੇਂ ਘਰ ਕੋਠੀ ਮਕਾਨ ਦੇ ਨਾਲ। ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ, ਉੱਪਰ ਆਪਣਾ ਚੱਲਦਾ ਰਹਿੰਦਾ, ਹਰੇ ਅੱਖਰਾਂ 'ਚ ਭੇਜੋ।